ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂ।
ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ, ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ, ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ, ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ, ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਤੁਹਾਡਾ ਕਿਰਾਇਆ ਬੱਸਾਂ ਦਾ ਫਸਟ ਕਰਤਾ, ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ। ਬੱਸ ਤੇ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ।